ਆਪਾਂ ਕੀ ਰੇਟ ਲਾਇਆ ਵਾ?
600 ਦਾ।
ਹੈਂ?
600 ਦਾ।
ਆਹ ਬੰਦਾ ਵਾਕਫ ਜਿਹਾ ਨਹੀਂ ਲੱਗਦਾ, ਜਾਣਿਆ ਪਛਾਣਿਆ। ਕਿੰਨੇ ਦਾ ਸੂਟ ਆ?
600 ਦਾ।
ਯਾਰ ਸਹੀ ਸਹੀ ਲਾ ਯਾਰ, ਏਦਾਂ ਨਾ ਕਰ।
ਭਾਜੀ, ਬਾਜ਼ਾਰ ਵਾਲਾ ਰੇਟ ਹੀ ਆ।
ਬਾਜ਼ਾਰ ਵਾਲਾ ਨਹੀਂ ਆ, ਤੂੰ ਆਪਣਾ ਰੇਟ ਹੀ ਲਾਉਣ ਡਿਆ।
ਨਹੀਂ, ਨਹੀਂ।
ਕੀ ਰੇਟ ਲਾਏਗਾ?
ਮੈਂ ਪੈਸੇ ਮੈਨੂੰ ਦੇਣੇ ਪੈਣੇ ਆ, ਮੁੜ ਕੇ ਪਾਣੀ
ਦੀਦੀ, ਲਿਆ ਕੋ ਕਿ ਨਹੀਂ? ਲਿਆ ਕੋਈ ਨਹੀਂ?
ਲੈ ਲਾ, ਲੈ ਲਾ, ਨਹੀਂ ਕਹਿੰਦੀ ਮੈਂ ਨਹੀਂ ਲੈਣਾ।
ਬਹੁਤ ਪੂਰੀ ਗੱਲਬਾਤ ਵਾ।
ਸਵਾਦ, ਬਹੁਤ
ਬਹੁਤ, ਮੈਂ ਕਿਆ ਕਮਾਲ ਹੈ ਦੀ ਕੁਲਫੀ ਦੀ।
ਓਏ ਹੋਏ ਹੋਏ, ਕਿਉਂ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇੱਕ ਵਾਰੀ ਫਿਰ Maje Wale page ਦੇ ਉੱਪਰ। ਤੇ ਲਓ ਵੀਰ ਮੇਰੇ, ਉਹ Kartarpur ਸਾਹਿਬ Pakistan ਅੱਜ ਚੱਲੇ ਆ ਜੀ ਬਾਬੇ ਨਾਨਕ ਦੀ ਧਰਤੀ ਦੇ ਉੱਤੇ। ਤੇ Kartarpur ਕੋਰੀਡੋਰ ਤੇ ਇਸ ਟਾਈਮ ਖਲੋਤੇ ਆ ਤੇ ਟਾਈਮ ਹੋ ਚੁੱਕਾ ਵਾ ਜੀ 8:30 ਦਾ ਤੇ 9 ਵਜੇ ਪਹਿਲਾ ਜਥਾ ਇੱਥੋਂ ਜਾਣਾ ਵਾ। ਤੇ ਮੇਨ ਹੁਣ ਇਮੀਗ੍ਰੇਸ਼ਨ ਵਾਸਤੇ ਅੰਦਰ ਚੱਲੇ ਆ ਤੇ ਬਾਕੀ ਨਾਲ ਨਾਲ ਬਣੇ ਰਹੋ ਤੇ ਵੀਡੀਓ ਦੇ ਨਾਲ, ਸਾਰੇ ਦਰਸ਼ਨ ਮੇਲੇ ਤੁਹਾਨੂੰ ਆਪਾਂ ਕਰਾਵਾਂਗੇ। ਲਓ ਜੀ, ਛੋਟਾ ਸੇਵਾਦਾਰ ਵੀ ਆਪਣੇ ਨਾਲ ਹੈ ਰਣਵੀਰ। ਓਏ ਰਣਵੀਰ, ਕਿੱਥੇ ਚੱਲਿਆ ਪੁੱਤ? ਕਿੱਥੇ ਚੱਲਿਆ ਵਾ? ਹੈ ਓਏ? ਕਿੱਥੇ?
ਉੱਥੇ।
ਉੱਥੇ ਕਿੱਥੇ?
Pakistan?
ਹਾਂ।
Kartarpur ਸਾਹਿਬ?
ਹਾਂ।
ਬਾਬਾ ਜੀ ਕੋਲ ਚੱਲਿਆ ਵਾ ਮੱਥਾ ਟੇਕਣ?
ਇੱਧਰ ਮੂੰਹ ਤਾਂ ਕਰੋ ਨਾ।
ਉੱਪਰ ਤੇ ਕਰ। ਤੇ ਆਹ ਕੀ ਲਿਆਂਦਾ ਨਾਲ?
ਬੈਗ ਆ ਵੇਖ ਲਓ।
ਤੇ ਇਹ ਰਸਦ ਲਿਆਂਦੀ ਆ ਜੀ ਨਾਲ। ਕੋਈ ਵੀ ਤੁਸੀਂ ਆਟਾ, ਦਾਲ ਜੋ ਵੀ ਲਿਆਉਣਾ, ਉਹ ਜੇ ਤੁਸੀਂ ਘਰੋਂ ਲਿਆਉਣਾ, ਘਰੋਂ ਵੀ ਲਿਆ ਸਕਦੇ, ਨਹੀਂ ਤੇ ਇੱਧਰ ਸਾਹਮਣੇ ਦੇਖ ਸਕਦੇ ਜੇ, ਉੱਥੇ ਇਹਨਾਂ ਦਾ ਆਪਣਾ ਹਾਲ ਬਣਿਆ ਕਰਿਆਨਾ ਸਟੋਰ, ਉੱਥੋਂ ਵੀ ਤੁਸੀਂ ਲੈ ਸਕਦੇ ਜੇ। ਤੇ ਆਪਾਂ ਤਾਂ ਮੇਨ ਪਿੰਡ ਤੋਂ ਹੀ ਲੈ ਕੇ ਆਏ ਆ ਜੀ। ਲਓ ਜੀ, ਕਰੰਸੀ ਚੇਂਜ ਆਪਾਂ ਕਰਾ ਲਈ ਆ ਤੇ ਬਾਕੀ ਇੱਥੇ ਹੁਣ ਚੈਕਿੰਗ ਹੋਣ ਡਈ ਆ ਤੇ ਜਿਹੜੀ ਨਾਲ ਰਸਦ ਲਿਆਂਦੀ ਉਹਦੀ ਚੈਕਿੰਗ ਹੋਣੀ ਆ। ਤੇ ਇੱਧਰਲੀ ਸਾਈਡ ਤੋਂ ਕਰੰਸੀ ਚੇਂਜ ਹੋਈ ਆ ਤੇ 1740 ਰੁਪਏ ਪੈਂਦੇ ਆ 20 ਡਾਲਰਾਂ ਦੇ ਰੇਟ ਦੇ ਹਿਸਾਬ ਨਾਲ। ਤੇ ਬਾਕੀ ਹੁਣ ਚੱਲੇ ਆ ਜੀ ਅੱਗੇ। ਲਓ ਜੀ, ਇਮੀਗ੍ਰੇਸ਼ਨ ਆਪਣੀ ਹੋ ਗਈ ਆ ਤੇ ਬਾਕੀ ਹੁਣ ਅੱਗੇ ਤੇ ਛੋਟੀਆਂ ਛੋਟੀਆਂ ਗੱਡੀਆਂ ਲੱਗੀਆਂ, ਬਸ ਉੱਥੇ ਲੱਗੇ ਬਹਿਣ। ਇਮੀਗ੍ਰੇਸ਼ਨ ਆਪਾਂ ਕਰਾਏ ਆ, ਓਕੇ ਆ। ਤੇ ਬਸ ਹੁਣ ਚੱਲੇ ਆ ਜੀ ਅੱਗੇ। ਤੇ ਹੁਣ ਅਸੀਂ ਚੱਲੇ ਆ ਮੇਨ ਗੇਟ ਤੇ ਐਂਟਰੀ ਕਰਨ। ਸੋਹਣਿਆ, ਕਿੱਦਾਂ ਫਿਰ, ਠੀਕ ਆ? ਲਓ ਜੀ, ਬਾਬਾ ਜੀ ਦੀ ਧਰਤੀ ਤੇ ਚੱਲੇ ਆ ਮੱਥਾ ਟੇਕਣ ਤੇ ਬਾਕੀ ਦਰਸ਼ਨ ਮੇਲੇ ਕਰਾਉਣੇ ਤੁਹਾਨੂੰ ਵੀ ਨਾਲ ਨਾਲ।
ਆਪਾਂ india ਦੀ ਧਰਤੀ ਤੇ ਹੀ ਆ।
ਅਜੇ india ਦੀ ਧਰਤੀ ਤੇ, ਹੁਣ Pakistan ਲੱਗੇ ਆ ਜੀ ਐਂਟਰ ਹੋਣ ਤੇ ਮੇਨ ਗੇਟ ਤੇ ਚੱਲੇ ਆ ਹੁਣ। ਲਓ ਜੀ, ਐਂਟਰੀ ਹੋਣ ਲੱਗੀ ਜੀ ਮੇਨ ਹੁਣ India ਤੋਂ Pakistan ਤੇ ਬਾਬੇ ਦੀ ਧਰਤੀ ਤੇ ਲੱਗੇ ਆ ਪਹੁੰਚਣ। ਤੇ ਸੰਗਤ ਆਪਣੀ ਖਲੋਤੀ ਆ ਪਹਿਲੋਂ। ਉਹ ਬੱਲੇ ਪੁੱਤ। ਓਏ, ਲਓ ਚਾਚਾ ਜੀ, ਆ ਜਾਓ ਫਿਰ, ਹੈਂ। ਲਓ ਜੀ, ਐਂਟਰੀ ਹੋਣ ਲੱਗੀ ਜੀ ਚਾਚਾ ਜੀ ਦੀ ਵੀ।
ਆਹੋ ਆਇਆ ਜੀ।
ਆ ਜਾ, ਆ ਜਾ ਪੁੱਤ, ਆ ਜਾ। ਆ ਜਾਓ, ਆ ਜਾਓ। ਲਓ ਜੀ, ਆ ਗਏ, ਪਹੁੰਚ ਗਏ Pakistan ਦੀ ਧਰਤੀ ਤੇ। ਬਾਕੀ ਇੱਥੋਂ ਸੰਗਤ ਨੂੰ ਲੈ ਕੇ ਤੇ ਬੱਸਾਂ ਜਾਂਦੀਆਂ ਮੇਨ ਅੱਗੇ ਇਮੀਗ੍ਰੇਸ਼ਨ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਣਾ ਭਾਜੀ ਕਿਹੜਾ ਨਗਰ ਜੀ ਇੱਧਰ?
ਅਸੀਂ ਭਾਜੀ ਲੋਕਲ ਹੀ ਹਾਂ।
ਲੋਕਲ ਹੀ? ਲੋਕਲ, ਲੋਕਲ। ਠੀਕ ਹੈ ਜੀ। ਤੇ ਇੱਥੋਂ ਭਾਜੀ ਕਿੰਨੀ ਦੂਰ ਆ ਇੱਥੋਂ?
ਇੱਥੋਂ 4
4 ਕਿਲੋਮੀਟਰ? ਜੀ, ਜੀ। ਠੀਕ ਹੈ ਜੀ। ਲਓ ਜੀ, ਸੰਗਤ ਬਹਿ ਚੁੱਕੀ ਆ।
ਗੱਡੀ ਚੱਲ ਚੁੱਕੀ।
ਤੇ ਲੱਗੇ ਆ ਚਾਲੇ ਪਾਉਣ। ਸਤਿ ਸ੍ਰੀ ਅਕਾਲ। ਲਓ ਜੀ, ਚੱਲੇ ਆ ਜੀ Pakistan ਬਾਬੇ ਦੀ ਧਰਤੀ ਦੇ ਉੱਤੇ। ਵਾਹਿਗੁਰੂ।
ਹਾਂ ਵੀਰ, ਵਧੀਆ ਜੀ। Pakistan ਦੀ ਇਮੀਗ੍ਰੇਸ਼ਨ ਆਪਾਂ ਕਰਵਾ ਲਈ ਆ ਤੇ ਮੇਨ ਇੱਧਰ ਮਗਰ ਬੱਸ ਲੱਗੀ ਆ ਜੀ, ਤੇ ਹੁਣ ਮੇਨ ਆਪਾਂ ਨੂੰ Gurudwara ਸਾਹਿਬ ਲੈ ਕੇ ਜਾਊਗੀ। ਤੇ ਇਮੀਗ੍ਰੇਸ਼ਨ ਕਰਾ ਚੁੱਕੇ ਆ ਤੇ ਸੰਗਤਾਂ ਬੱਸ 'ਚ ਬਹਿ ਗਈਆਂ। ਤੇ ਬਾਕੀ ਇੱਥੋਂ 2-3 ਕਿਲੋਮੀਟਰ ਦਾ ਏਰੀਆ ਜਿਹੜਾ, ਤੇ ਬੱਸ ਆਪਾਂ ਨੂੰ ਲੈ ਕੇ ਜਾਊਗੀ ਅੱਗੇ। ਤੇ ਬਾਕੀ ਬਣੇ ਰਹੋ ਵੀਡੀਓ ਦੇ ਨਾਲ ਤੇ ਦਰਸ਼ਨ ਮੇਲੇ ਤੁਹਾਨੂੰ ਆਪਾਂ ਪੂਰੇ ਕਰਾਉਣੇ ਆ। ਲਓ ਜੀ, ਸੰਗਤਾਂ ਬਹਿ ਗਈਆਂ ਸੰਗਤਾਂ। ਵਾਹ ਬਈ ਵਾਹ। ਲਓ ਜੀ, ਟਿਕਟਾਂ ਬਗੈਰ ਨਾ ਹੋਵੇ ਕੋਈ, ਟਿਕਟਾਂ ਬਗੈਰ। ਟਿਕਟ ਲੈ ਲਈ ਹੈ ਨਾ? ਕਾਰਡ ਹੈਗੇ ਆ ਨਾ? ਸੋਹਣਿਆ ਕਿੱਦਾਂ ਵਾ? ਤੂੰ ਇੰਨੀ ਤਾਂਹ ਚੜ੍ਹ ਗਿਆ ਇੱਥੇ, ਹੈਂ?
ਜੀ Gurudwara ਸਾਹਿਬ ਤੋਂ ਬਾਹਰ ਨਿਕਲਣਗੇ, ਆਪ ਦੀ ਖੱਬੀ ਸਾਈਡ ਉੱਤੇ ਸਾਹਮਣੇ ਇੱਕ ਡਿਉਢੀ ਹੋਏਗੀ, ਉਹਦੇ ਮੱਥੇ ਉੱਤੇ ਲਿਖਿਆ ਹੋਏਗਾ Kartarpur ਕਰਤਾ ਵਸੇ ਸੰਤਨ ਕੇ ਪਾਸ। ਉਹਦੀ ਬੈਕ ਸਾਈਡ ਤੇ ਲੰਗਰ ਹਾਲ ਹੈ, ਆਪ ਜੀ ਲੰਗਰ ਹਾਲ ਜਾ ਸਕਦੇ ਨੇ ਤੇ ਲੰਗਰ ਹਾਲ ਦੀ ਬੈਕ ਸਾਈਡ ਤੇ ਮਾਰਕੀਟ ਹੈ।
ਓ ਬੱਲੇ ਰਣਵੀਰ। ਓ ਲਓ ਜੀ, ਇਸ਼ਨਾਨ ਕਰਨ ਡਿਆ ਮੁੰਡਾ ਹੈ। Kartarpur ਸਾਹਿਬ Pakistan ਦੀ ਧਰਤੀ ਤੇ ਆਇਆ ਵਾ। ਸੋਹਣਿਆ ਕਰ ਇਸ਼ਨਾਨ ਤੂੰ। ਹਾਂਜੀ, ਤੇ Gurudwara ਸਾਹਿਬ ਪਹੁੰਚ ਚੁੱਕੇ ਆ ਇਸ਼ਨਾਨ ਪਾਣੀ ਕਰਕੇ ਤੇ ਮੇਨ ਹੁਣ ਅੰਦਰ ਚੱਲੇ ਆਂ, ਅਰਦਾਸ ਬੇਨਤੀ ਹੋਣ ਡਈ ਆ ਤੇ ਅੰਦਰ ਜਾ ਕੇ ਹੁਣ ਮੱਥਾ ਟੇਕਦੇ ਆ, ਨਾਲ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ। ਤੇ ਆਜੋ ਚੱਲਦੇ ਆ ਜੀ।
ਤੇਰੇ ਕਵਨ, ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਤੁਮਰੀ ਮਹਿਮਾ ਵਰਨ ਨਾ, ਵਰਨ ਨਾ, ਵਰਨ ਨਾ ਸਾਕੂੰ। ਤੂੰ ਠਾਕੁਰ ਊਚ ਭਗਵਾਨਾ, ਊਚ ਭਗਵਾਨਾ।
ਲਓ ਜੀ, ਮੱਥਾ ਟੇਕ ਕੇ ਹੁਣ ਆ ਗਏ ਆ ਜੀ ਲੰਗਰ ਹਾਲ 'ਚ। ਇੱਧਰ ਪ੍ਰਸ਼ਾਦੇ ਵਰਤ ਰਹੇ ਆ। ਵਾਹਿਗੁਰੂ, ਕਰੋ ਚੈੱਕ। ਪ੍ਰਸ਼ਾਦਾ ਵੀ ਇੱਥੇ ਚੈੱਕ ਕਰੋ ਬਈ, ਕਾਫੀ ਤਗੜਾ ਸਾਈਜ਼ ਦਾ। ਤੇ ਗੁਰੂ ਘਰ ਲੰਗਰ ਲੱਗੇ ਆ ਜੀ ਛਕਣ, ਨਾਲ ਚੌਲ ਤੇ ਨਾਲ ਹੈਗੇ ਜੀ ਚਨੇ।
ਇਹ ਹੈ ਜੀ Gurudwara Kartarpur ਸਾਹਿਬ ਦਾ ਲੰਗਰ ਹਾਲ ਜੀ, ਤੇ ਸਾਫ ਸਫਾਈ ਤੁਸੀਂ ਦੇਖ ਸਕਦੇ ਜੇ, ਬਹੁਤ ਵਧੀਆ ਇਹਨਾਂ ਨੇ ਇੱਥੇ ਆਪਣਾ ਇੰਤਜ਼ਾਮ ਕੀਤਾ ਆ। ਤੇ ਟਾਟ ਤੋਂ ਥੱਲੇ ਵਿਛਾ ਕੇ ਜਿਹੜੇ ਵੀਰ ਭਰਾ ਨਹੀਂ ਥੱਲੇ ਬਹਿ ਸਕਦੇ ਉਹਨਾਂ ਵਾਸਤੇ ਸਾਈਡ ਤੇ ਉਹ ਦੇਖ ਸਕਦੇ ਹੋ ਤੁਸੀਂ ਕੁਰਸੀਆਂ ਲੱਗੀਆਂ ਆ। ਤੇ ਬਹੁਤ ਸੋਹਣਾ ਲੰਗਰ ਦਾ ਇਹਨਾਂ ਦਾ ਪ੍ਰਬੰਧ ਆ ਜੀ। ਤੇ ਇੱਥੇ ਹੁਣ ਲੰਗਰ ਆਪਾਂ ਛਕਿਆ ਵਾ। ਲੰਗਰ ਛਕਣ ਤੋਂ ਬਾਅਦ ਆਪਾਂ ਪੀਤੀ ਆ ਜੀ ਚਾਹ, ਤੇ ਚਾਹ ਵੀ ਜਿਹੜੀ ਆ ਬਹੁਤ ਸਵਾਦ ਸੀ ਤੇ ਗੁੜ ਵਾਲੀ ਚਾਹ ਇਹਨਾਂ ਨੇ ਬਣਾਈ। ਤੇ ਬਾਕੀ ਇੱਧਰ ਸੰਗਤਾਂ ਛਕ ਰਹੀਆਂ ਜੀ ਪ੍ਰਸ਼ਾਦਾ। ਇੱਧਰ ਜਿਹੜੇ ਜੂਠੇ ਭਾਂਡੇ ਆ ਉਹ ਇੱਧਰ ਵੀਰਾਂ ਪਾਸੋਂ ਧੋਤੇ ਜਾਂਦੇ ਆ, ਤੇ Pakistan ਦੇ ਵੀਰ ਇੱਥੇ ਸੇਵਾ ਕਰ ਰਹੇ ਆ ਜੀ। ਤੇ ਇੱਧਰ ਦੀ ਸਾਈਡ ਤੇ ਜਿਹੜੇ ਭਾਂਡੇ ਆ ਉਹ ਧੋਤੇ ਜਾਂਦੇ ਆ ਸਰਫ ਦੇ ਨਾਲ। ਤੇ ਬਹੁਤ ਵਧੀਆ ਇਹਨਾਂ ਦਾ ਪ੍ਰਬੰਧ ਆ, ਸਾਫ਼ ਸਫਾਈ ਤੁਸੀਂ ਦੇਖ ਸਕਦੇ ਜੇ, ਬਹੁਤ ਜ਼ਿਆਦਾ ਸਾਫ਼ ਸਫਾਈ ਹੈ ਜੀ ਇੱਥੇ। ਤੇ ਇਹਨਾਂ ਭੈਣਾਂ ਦੇ ਪਾਸੋਂ ਜਿਹੜਾ ਗੁਰੂ ਕਾ ਲੰਗਰ ਆ, ਪ੍ਰਸ਼ਾਦੇ ਜਿਹੜੇ ਆ ਉਹ ਤਿਆਰ ਕੀਤੇ ਜਾਂਦੇ ਆ। ਤੇ ਇਹ Pakistan ਦੀਆਂ ਹੀ ਭੈਣਾਂ ਵਾ ਤੇ ਇਹ ਇੱਥੇ ਸੇਵਾ ਕਰਦੇ ਆ। ਤੇ ਇੱਧਰ ਤੁਸੀਂ ਦੇਖ ਸਕਦੇ ਜੋ ਇਹਨਾਂ ਦੇ ਫੁਲਕਿਆਂ ਦਾ ਜਿਹੜਾ ਸਾਈਜ਼ ਆ ਉਹ ਵੀ ਕਾਫੀ, ਆਪਣੇ ਜਿੱਦਾਂ ਪ੍ਰਸ਼ਾਦੇ ਇੱਥੇ ਤਿਆਰ ਹੁੰਦੇ ਆ ਸਾਈਜ਼ ਛੋਟਾ, ਪਰ ਇਹ ਤੁਸੀਂ ਦੇਖ ਸਕਦੇ ਜੇ ਫੁਲਕਿਆਂ ਦਾ ਸਾਈਜ਼ ਵੀ ਕਾਫੀ ਜ਼ਿਆਦਾ ਤਗੜਾ ਆ। ਤੇ ਇੱਥੇ ਭੈਣਾਂ ਜਿਹੜੀਆਂ ਸੇਵਾ ਕਰਦੀਆਂ ਤੇ ਗੁਰੂ ਕਾ ਲੰਗਰ ਜਿਹੜਾ ਤਿਆਰ ਕਰਦੀਆਂ ਜੀ। ਕਰੋ ਦਰਸ਼ਨ ਉਹ ਪਵਿੱਤਰ ਖੂਹੀ ਦੇ, ਜਿਹਦੇ ਨਾਲ Guru Nanak Dev ਜੀ ਆਪਣੇ ਖੇਤਾਂ ਨੂੰ ਜਿਹੜਾ ਇੱਥੋਂ ਪਾਣੀ ਲਾਇਆ ਕਰਦੇ ਸੀ। ਉਹ ਪਵਿੱਤਰ ਖੂਹ ਆ ਜੀ ਇਹ ਵਾਲਾ। ਵਾਹਿਗੁਰੂ, ਕਰੋ ਦਰਸ਼ਨ ਜੀ ਕਰੋ, ਜਿਹੜੇ ਵੀਰ ਭਰਾ ਨਹੀਂ ਆ ਸਕੇ ਅਜੇ ਤੱਕ ਇੱਥੇ, ਤੇ ਇੱਦਾਂ ਦਰਸ਼ਨ ਕਰੋ। ਆ ਇੱਧਰ ਸਿੱਕੇ ਸੁੱਟੇ ਆ ਜੀ, Pakistan ਦੇ ਸਿੱਕੇ ਵੀ ਆ ਤੇ india ਦੇ ਵੀ ਆ। ਤੇ ਥੱਲੇ ਜਲ ਦੇਖ ਸਕਦੇ ਹੋ ਤੁਸੀਂ, ਥੱਲੇ ਜਲ ਵੀ ਹੈਗਾ। ਬਾਕੀ ਫਿਲਟਰ ਕਰਕੇ ਇਹਨਾਂ ਨੇ ਜਲ ਬਾਹਰ ਲਾਇਆ ਤੇ ਤੁਸੀਂ ਛਕ ਵੀ ਸਕਦੇ ਜੇ। ਤੇ ਹੁਕਮਨਾਮਾ ਸਾਹਿਬ ਇੱਧਰ ਲਿਆ ਜਾ ਰਿਹਾ ਜੀ। ਆਹ ਕਰੋ ਚੈੱਕ ਜੀ, ਆਹ ਬੰਬ ਭਾਰਤ ਸਰਕਾਰ ਵੱਲੋਂ 1971 ਦੀ ਲੜਾਈ ਵਿੱਚ ਸੁੱਟਿਆ ਗਿਆ ਸੀ ਤੇ ਚੱਲਿਆ ਨਹੀਂ ਇੱਥੇ। ਧੰਨ ਬਾਬਾ ਨਾਨਕ। ਲਓ ਵੀ ਉੱਦਾਂ ਹੀ ਪਿਆ ਜੇ ਹੈ। ਇੱਧਰ ਖੂਹੀ ਦਾ ਜਲ ਤੁਸੀਂ ਘਰ ਲੈ ਕੇ ਜਾ ਸਕਦੇ ਜੇ। ਹੋਰ ਭਾਈ ਸਾਹਿਬ ਠੀਕ ਠਾਕ ਜੀ?
ਹਾਂਜੀ, ਵਧੀਆ ਵੀਰ ਜੀ।
ਇਹ ਜਲ ਖੂਹੀ ਦਾ ਨਾ?
हाँ, खूह साहिब का जल है आपके लिए जाने के लिए।
ਇਹ ਕਿੰਨੇ ਦੀ ਬੋਤਲ ਆ ਜੀ ਇਹ?
इसकी प्राइस नहीं है, ਸ਼ਰਧਾ
ਸ਼ਰਧਾ ਦੇ ਨਾਲ ਹੀ। ਵਾਹ ਬਈ ਵਾਹ, ਵਾਹਿਗੁਰੂ। ਲਓ ਜੀ, ਮਾਰਕੀਟ ਵੇਖੋ ਹੈ Kartarpur ਸਾਹਿਬ ਦੀ, ਬਾਜ਼ਾਰ ਵੇਖੋ ਪੂਰਾ ਲੱਗਾ ਵਾ। ਵਾਹ ਬਈ ਵਾਹ, ਰੌਣਕਾਂ ਚੈੱਕ ਕਰੋ ਹੈ। ਇੱਧਰ ਲੱਕੜ ਦਾ ਸਮਾਨ ਸਾਰਾ ਸੋਹਣਿਆ
ਜੀ, ਲੱਕੜ ਦਾ ਸਮਾਨ।
ਹੋਰ ਭਰਾ ਜੀ ਠੀਕ ਠਾਕ?
ਠੀਕ ਵੀ ਜੀ।
ਵਾਹਿਗੁਰੂ। ਲੈ ਚੈੱਕ ਕਰੋ ਇਧਰ ਹੈ ਸਮਾਨ ਵੇਖੋ ਇੱਧਰ ਤੁਸੀਂ, ਡਿਸਕਾਊਂਟ ਤੇ ਲਾਤਾ ਹੀ ਵੀਰ ਨੇ। ਸੁਣਿਆ ਹੈ ਕੁਰਸੀ ਆਣਾ ਲੈ ਜੀ ਆਪਣੇ ਵਾਸਤੇ ਦਫ਼ਤਰ ਲਈ। ਲਓ ਜੀ, ਇੱਧਰ ਡੈਕੋਰੇਸ਼ਨ ਦਾ ਸਮਾਨ ਵੇਖੋ, ਕਰੋ ਚੈੱਕ। ਕਿਆ ਬਾਤ ਹੈ ਜੀ। ਵੇਖੋ ਫੋਨ ਇੱਧਰ ਹੈ।
ਇਹ ਬਾਜੀ ਨਹੀਂ, ਸਭ ਤੋਂ ਕਲਰ ਹੈ।
ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਡਿਸਕਾਊਂਟ ਤੇ ਆ ਜਾਓ, ਡਿਸਕਾਊਂਟ ਤੇ ਫੁੱਲ।
ਭਾਜੀ ਅੰਦਰ ਆ ਜਾਓ, ਡਿਸਕਾਊਂਟ ਰੇਟ ਹੈ ਅੱਜ ਭਾਜੀ।
ਫੁੱਲ ਡਿਸਕਾਊਂਟ।
ਆ 12 ਸਿੰਘਾ ਕਿੰਨੇ ਦਾ ਜੇ ਚਾਚਾ? ਕੀ ਲੱਗੇ ਘੜੀ ਘੜੀ?
600 india.
ਜੀ ਬਿਲਕੁਲ ਡਿਸਕਾਊਂਟ।
ਨਹੀਂ, ਇੱਧਰ ਦੇ 600 india ਦੇ ਤੇ ਇੱਧਰ ਦੇ
india.
ਪਾਕਿਸਤਾਨੀ 1680।
80।
1680। india ਦੇ 600 ਜੇ ਤੇ Pakistan ਦੇ 1680। ਆਪਾਂ ਕੀ ਰੇਟ ਲਾਇਆ ਵਾ?
600 ਦਾ ਸੂਟ, 600 ਦਾ।
ਹੈਂ? ਆਹ ਬੰਦਾ ਵਾਕਫ ਜਿਹਾ ਨੀ ਲੱਗਦਾ, ਜਾਣਿਆ ਪਛਾਣਿਆ। ਕਿੰਨੇ ਦਾ ਸੂਟ ਆ?
600 ਦਾ।
ਯਾਰ ਸਹੀ ਸਹੀ ਲਾ ਯਾਰ, ਏਦਾਂ ਨਾ ਕਰ।
ਨਹੀਂ ਸਹੀ ਭਾਜੀ, ਬਾਜ਼ਾਰ ਵਾਲਾ ਰੇਟ ਹੀ ਆ।
ਬਾਜ਼ਾਰ ਵਾਲਾ ਨਹੀਂ ਆ, ਤੂੰ ਆਪਣਾ ਰੇਟ ਹੀ ਲਾਉਣ ਡਿਆ। ਕੀ ਰੇਟ ਲਾਏਗਾ?
ਨਹੀਂ ਨਹੀਂ, ਬਾਜ਼ਾਰ ਵਾਲਾ 500 ਲੱਗ ਜੂਗਾ। india ਤੋਂ ਆਏ ਤੁਸੀਂ?
500 ਨਹੀਂ, 400 ਲਾ ਯਾਰ, 400 ਲਾ, ਪੰਜ ਸੂਟ ਲੈ ਲਾਂਗੇ, ਪੰਜ ਸੂਟ।
ਕਿੱਥੋਂ ਆਏ? ਨਹੀਂ ਨਹੀਂ, 400 ਨਹੀਂ। ਆਏ ਕਿੱਥੋਂ ਤੁਸੀਂ ਭਾਜੀ?
ਹੈਂ?
ਕਿੱਥੋਂ? india ਤੋਂ?
ਆਹੋ, ਅਸੀਂ ਚੜ੍ਹਦੇ punjab ਤੋਂ।
ਚੜ੍ਹਦੇ punjab.
ਹਾਂ, ਲਾ ਯਾਰ, ਚਾ 400 ਲਾ ਯਾਰ, ਕੁਛ ਨਹੀਂ ਹੁੰਦਾ।
ਤੇ 400 ਦਾ ਲੱਗ ਜੂ ਤੁਹਾਨੂੰ, ਕੋਈ ਨਹੀਂ, ਕੋਈ ਗੱਲ ਨਹੀਂ, 400 ਲੱਗ ਜੂ।
ਕਿਹੜਾ ਬੋਸਕੀ ਦਾ ਕੱਪੜਾ ਵਾ?
ਬੋਸਕੀ ਭਾਜੀ, ਡਬਲ ਘੋੜਾ।
ਹੋਰ ਕਿਹੜਾ ਵਾ?
ਹੋਰ ਵੀ ਭਾਜੀ ਆਪਣੇ ਕੋਲ।
ਘੋੜਾ ਭਾਵੇਂ ਸਿੰਗਲ ਦੇ ਦੇ, ਕੋਈ ਗੱਲ ਨਹੀਂ, ਪਰ ਰੇਟ ਸਹੀ ਲਾ ਤੂੰ।
ਠੀਕ ਹੈ ਜੀ।
ਹੈਂ, ਪੁੱਛ ਉਧਰ ਵੀਰ ਨੂੰ ਕੀ ਰੇਟ ਲਾਊਗਾ।
ਆ ਕੀ ਰੇਟ ਲਾਉਣਾ ਭਾਜੀ?
ਪਾ ਰੇਟ ਦੱਸ ਯਾਰ।
ਕਰ ਲਓ ਵੀਰੇ, ਜਿਹੜਾ ਕਰਨਾ ਮਾਨਤਾਨ ਕਰ ਦਿਆਂਗੇ।
ਹੈਂ,
ਕੀ ਰੇਟ ਦੱਸਿਆ ਜੀ? ਮੈਨੂੰ ਹੁਣ ਕੀ ਪਤਾ ਕੀ ਦੱਸਿਆ ਜੀ।
ਦੱਸੋ ਕੀ ਰੇਟ ਦੱਸਿਆ?
400 ਦੱਸਿਆ ਮੈਂ। 400 ਮਾਨ ਸਾਹਿਬ।
400 ਲਾਤਾ।
ਇਹ ਫਿਰ ਵੱਡੀ ਸਾਈਡ ਤੇ ਹੋਵੋ, 410 ਤੇ ਮਾਨ ਤਾਨ ਕਰਵਾ ਰਹੇ ਹੋ ਤੁਸੀਂ, ਵੱਡੀ ਸਾਈਡ ਤੇ ਹੋਵੋ।
ਪੰਜ ਸੂਟ ਖੜਨੇ ਆ, ਪੰਜ ਸੂਟ ਯਾਰ, ਪੰਜ ਸੂਟ।
ਵੀਰੇ ਕਰ ਲਓ ਜਿਹੜੀ ਕਰਨੀ ਹੈ, ਮਾਨਤਾਨ ਕਰ ਦਿਆਂਗੇ ਤੁਹਾਨੂੰ।
ਦੱਸੋ ਕੀ ਰੇਟ?
ਇਹਦਾ 800 ਰੁਪਇਆ ਕੁੜਤੇ ਪਜਾਮੇ ਦਾ ਲੱਗ
800? ਨਹੀਂ ਨਹੀਂ ਯਾਰ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਵਾ।
ਇੱਕ ਇਹਦੇ ਵਿੱਚ ਜਿਹੜਾ ਇਹ ਵਾਲਾ 600 ਰੁਪਏ ਵਾਲਾ, ਇੱਕ ਇਹਦੇ ਵਿੱਚ ਇਹ ਆ ਜਾਂਦਾ ਸਿੰਥੈਟਿਕ, ਇਹ 800 ਰੁਪਏ ਦਾ।
ਨਹੀਂ ਨਹੀਂ, 400 ਵਾਲਾ ਵਿਖਾ ਯਾਰ ਸਾਨੂੰ। ਅਸੀਂ ਪਿਛਲੀ ਵਾਰੀ ਖੜੇ ਆ ਪਾਇਆ, ਤੁਹਾਡਾ ਹੀ ਪਾਇਆ ਵੇ ਨੇ, ਬੋਸਕੀ ਪਾਇਆ ਵਾ, ਬੋਸਕੀ ਆ।
ਮੈਨੂੰ ਪਤਾ ਲੱਗਦਾ ਪਿਆ, ਮੈਨੂੰ ਨਜ਼ਰ ਆ ਗਿਆ, ਲੇਕਿਨ 400 ਦਾ ਲੈ ਕੇ ਗਏ ਹੋ ਵੀਰੇ। ਮੈਨੂੰ ਇੱਥੇ 5 ਸਾਲ ਹੋ ਗਏ, 5 ਸਾਲਾਂ 'ਚ
ਨਹੀਂ, ਅਸੀਂ ਪਿਛਲੇ ਸਾਲ ਹੀ ਆਏ ਆ, ਸੂਟ ਇਹੋ ਲਾਏ ਤੁਸੀਂ, ਪਹਿਲੇ ਇਹੋ ਲਾਏ ਆ। ਆ ਸੇਮ ਉਹ ਚੀਜ਼ ਆ, ਪਹਿਲੀ ਵੀਡੀਓ ਵਿਖਾ ਦੇ ਸੋਹਣੇ ਕੱਢ ਕੇ।
ਨਹੀਂ ਭੈਣ, ਇਹ ਸੂਤੀ ਧਾਗਾ ਹੁੰਦਾ ਹੈ, ਪਸ਼ਮ ਦਾ ਧਾਗਾ।
ਕਿੱਦਾਂ ਰਣਵੀਰ, ਬਣੀ ਗੱਲ? ਟੇਸਟੀ ਆ? ਪੀਲਾ ਪੀਲਾ ਫਿਰ, ਪੀਲਾ ਪੀਲਾ। ਓਏ ਸ਼ਾਬਾਸ਼, ਸੋਹਣਿਆ ਕਿੱਦਾਂ ਓਏ?
ਇਹ ਕਿੱਦਾਂ ਦੀ ਭਾਜੀ? ਹੋਰ ਤਰ੍ਹਾਂ ਦੀ ਨਹੀਂ, ਮਿੰਟ ਮਿੰਟ।
ਵੱਖਰਾ ਜਿਹਾ ਫਲੇਵਰ ਆ ਨਾ, ਪੁਦੀਨੇ ਵਾਲਾ ਵਾ ਯਾਰ, ਮਿੰਟ ਵਾਲਾ। ਆ ਜਾਓ, ਲੈ ਲਓ ਤੁਸੀਂ ਕੋਈ ਸੂਟ ਸਾਟ, ਕੋਈ ਕੁੜਤਾ ਕਰਤਾ ਕੋਈ।
ਮਹਾਰਾਜ ਕਦੋਂ ਦੀ ਪਾਈ ਜੇ?
ਹੈਂ?
ਕਦੋਂ ਦੀ ਪਾਈ?
ਇਹ ਬਸ ਹੋ ਗਏ 4-5 ਸਾਲ ਹੋ ਗਏ ਭਾਈ ਨੂੰ, ਜਦੋਂ ਦਾ ਕੋਰੀਡੋਰ ਸ਼ੁਰੂ ਹੋਇਆ। ਤੇ ਤੁਸੀਂ ਖੜੋ ਤਾਂ ਸਹੀ ਕਹੋ, ਕੀ ਲੱਗਿਆ ਜੀ ਲੈਣ?
ਠੀਕ ਆ ਜੀ। ਮੈਂ ਪਾਣੀ ਘੁੱਟ ਪੀਣਾ ਜਾਂ ਖੋਲਣ ਜੀ ਕਰਨਾ।
ਆਉਂਦੇ ਮੈਨੂੰ ਪਾਣੀ, ਆਉਂਦੇ ਪਾਣੀ ਤਰੋਂ ਨਿਕਲ ਕੇ ਆਉਂਦੇ ਮੈਨੂੰ।
ਗਰਮੀ ਬੜੀ ਹੈ, ਕੀ ਕਰਾਂ।
ਗਰਮੀ ਹੋ ਗਈ ਭਾਜੀ। ਐ ਇਹ ਬੀਬੀਆਂ ਇਹ ਕਿੱਦਾਂ ਪੈਣ ਡੀਆਂ ਸੂਟਾਂ ਨੂੰ ਹੈ। ਬੱਲੇ ਬੱਲੇ।
ਭਾਈ ਅੱਲਾ ਪਾਕ ਦਾ
ਮਾਮਾ ਜੀ, ਤੁਸੀਂ ਕੀ ਲਿਆ ਵਾ?
ਏਦਾਂ ਬਾਪੂ ਨਾ 10 ਰੁਪਏ ਹੁਣ ਤੇ ਕੀ ਕਰੀਏ?
ਕੀ ਲਿਆ ਜੇ? ਕੀ ਲਿਆ ਜੇ?
ਆ ਲਓ, ਕੀ ਲੈਣਾ? ਆ ਜਾਓ ਅੰਦਰ, ਆਓ ਨਾ ਅੰਦਰ, ਅੰਦਰ ਆ ਕੇ ਲਓ
ਤੁਸੀਂ ਅੱਗੇ ਕਾਊਂਟਰ ਤੇ ਆਓ, ਤੁਸੀਂ ਮਗਰ ਨੂੰ ਗਏ ਜੇ।
ਨਹੀਂ, ਮੈਂ ਮਗਰਲੇ ਕਾਊਂਟਰ ਤੇ ਆ।
ਚਲੋ ਜੀ, ਪੂਰੀ ਗਹਿਮਾ ਗਹਿਮੀ ਪਈ ਐ।
ਹਿਸਾਬ ਨਹੀਂ ਲੈਣ ਡਿਆ। ਉਹ ਭਾਜੀ ਲਏ ਤੁਸੀਂ ਸੂਟ ਸਾਟ? ਤੁਸੀਂ ਪਾਣੀ ਵੜਿਆ ਉਦੋਂ ਦਾ।
ਉਹ ਮੈਂ ਪੈਸੇ ਮੈਨੂੰ ਦੇਣੇ ਪੈਣੇ ਆ, ਮੁੜ ਕੇ ਪਾਣੀ ਪੀਣਾ ਪੈਣਾ।
ਦੀਦੀ ਲਿਆ ਕੋ ਕਿ ਨਹੀਂ ਲਿਆ ਕੋਈ ਕਿ ਨਹੀਂ?
ਉਹ ਮੈਂ ਨਾ ਲੈ ਲਾ ਲੈ ਲਾ, ਨਹੀਂ ਕਹਿੰਦੀ ਮੈਂ ਨੀ ਲੈਣਾ। ਲੈ ਆਹ ਖੋਲ ਚ ਲਿਆ ਸੀ।
ਤੁਸੀਂ ਸਲਾਹ ਕਰਕੇ ਤੇ ਲਿਆਏ, ਮੈਂ ਕੋਈ ਲੈ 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 ਲਾ, ਤੂੰ ਕੀ ਨਹੀਂ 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 ਹੈ
ਆਹ ਖੋਲ ਦੇ ਲੱਗਾ ਸੀ ਮੈਂ, ਵੱਧ ਗਈ।
ਹੈ ਦੀਦੀ
ਵੱਧ ਗਈ, ਵੱਧ ਗਈ।
ਕੋਈ ਕੁੜਤਾ ਪਜਾਮਾ ਲੈ ਲਓ ਬੌਸ ਕੀ ਦਾ ਕੋਈ। ਹਾਂਜੀ ਹਾਂਜੀ, ਵਾਹ ਬਣੀ ਉਹ ਗੱਲ ਹੈ। ਕੁਲਫੀ ਕੁਲਫੀ ਚੱਲ ਰਹੀ ਆ, ਹੈ ਵੀ ਟੇਸਟੀ ਕਿ ਜਾਂ ਕਿੱਦਾਂ ਵਾ?
ਖੋਏ ਵਾਲੀ ਕੁਲਫੀ, ਖੋਏ ਵਾਲੀ। ਮੈਂ ਨਾ ਵੱਟ ਕੱਢੇ ਵੱਟ ਬਹੁਤ।
ਪੂਰੀ ਗੱਲਬਾਤ ਵਾ।
ਮੈਂ ਕਿਆ ਕਮਾਲ ਹੈ ਦੀ ਕੁਲਫੀ ਦੀ।
ਓਏ ਹੋਏ ਹੋਏ, ਕਿਉਂ ਆ ਵੀਰ ਕੋ ਆਪਾਂ ਲਿਆ ਆ ਜੀ ਹੈਲੀਕਾਪਟਰ, ਤੇ ਇਹ ਹੁਣ ਵੀਰ ਚੱਲੂਗਾ ਨਾ?
ਵਧੀਆ ਵੀਰ ਜੀ।
ਕੋਈ ਚਲਾ ਕੇ ਵਿਖਾ ਦੇ ਯਾਰ ਮੇਰਾ ਵੀਰ।
ਹਾਂਜੀ ਵੀਰ ਜੀ, ਚਲਾ ਕੇ ਵਿਖਾ ਦਿੰਦੇ ਆ।
ਵਿਖਾਈ ਵਿਖਾਈ ਯਾਰ, ਇਹ ਤੈਨੂੰ ਕਿਤੇ ਯਾਦ ਕਰਾਂਗੇ india 'ਚ ਜਾ ਕੇ ਆਪਾਂ। ਅੱਛਾ, ਇਹ ਸੈਂਸਰ ਵਾਲਾ ਕੰਮ ਆ।
ਹਾਂਜੀ ਵੀਰ ਜੀ, ਸੈਂਸਰ ਵਾਲਾ ਕੰਮ।
ਓਏ ਹੋਏ ਹੋਏ ਹੋਏ, ਕਰੋ ਬਈ ਚੈੱਕ। ਐ ਪੂਰੀ ਗੱਲਬਾਤ ਆ। ਸੋਹਣਿਆ, ਡਰਾਉਣ ਨਾ ਲੱਗੀ ਵੀਰ ਤੂੰ। ਇਹ ਆਉਂਦਾ ਨਹੀਂ ਥੱਲੇ ਓਏ, ਇਹ ਥੱਲੇ ਨਹੀਂ ਆਉਂਦਾ।
ਆ ਜਾਏਗਾ, ਆ ਜਾਏਗਾ ਵੀਰ ਜੀ, ਆ ਜਾਏਗਾ।
ਬਸ ਠੀਕ ਆ ਬਈ, ਇਹ ਫੜਿਆ ਹੀ ਜਾਂਦੇ ਆ। ਅਰੇ ਠੀਕ ਠੀਕ ਆ।
ਫੜਨਾ ਪੈਂਦਾ ਵਾ।
ਲਓ ਜੀ, ਇੱਧਰ ਵੀਰ ਕੋ ਆਓ ਹੈ ਵੱਧ ਤੋਂ ਵੱਧ ਇੱਥੇ Pakistan ਵਿੱਚ। ਆਪਣੀ ਸ਼ਾਪ ਦਾ ਨੰਬਰ ਦੱਸ ਦਿਓ ਯਾਰ, ਕਿਹੜਾ ਵਾ?
ਲਾਹੌਰੀ jewellery welcome L13।
L13 ਨਾ?
ਹਾਂਜੀ ਵੀਰ।
L13 ਯਾਰ, ਇੱਥੇ ਆਓ ਵੱਧ ਵੀਰ ਕੋ ਵੱਧ ਵੱਧ, ਤੇ ਗਿਫਟ ਵਾਲੀਆਂ ਵੈਰਾਈਟੀਆਂ ਕਾਫੀ ਰੱਖੀ ਆ ਇਹਨਾਂ ਨੇ। ਤੇ ਇਹ ਕੀ ਰੇਟ ਕੀ ਜੇ ਇਹਦਾ?
ਇਹ ਵੀਰ ਜੀ indian 600 ਰੁਪਇਆ, ਤੁਹਾਨੂੰ 500 ਦਿਆਂਗੇ।
ਅੱਛਾ, ਵਾਹ ਬਈ ਵਾਹ, ਨਜ਼ਾਰੇ ਬੰਨ੍ਹਤੇ ਆ, ਵੀਰ ਨੇ ਡਿਸਕਾਊਂਟ ਕਰਤਾ ਜੇ। ਤੇ ਵੀਡੀਓ ਵੇਖ ਕੇ ਜਿਹੜਾ ਆਊ ਮੇਰਾ ਵੀਰ, ਕਰਨਾ ਡਿਸਕਾਊਂਟ ਹੈ।
ਹਾਂਜੀ ਵੀਰ। ਓਕੇ ਵੀਰ ਜੀ।
ਸਹੀ ਹੈ। ਨਹੀਂ ਨਹੀਂ, ਰਹਿਣ ਦੇ। ਲਓ ਜੀ, Gurudwara ਸਾਹਿਬ ਦੇ ਆਪਾਂ ਤੁਹਾਨੂੰ ਦਰਸ਼ਨ ਕਰਾਤੇ ਆ, ਤੇ ਇੱਧਰ ਜਿਹੜੀ ਜ਼ਮੀਨ ਵਾ, ਇਹ ਇੱਧਰ ਬਾਬਾ ਜੀ ਖੇਤੀ ਕਰਦੇ ਰਹੇ ਸੀ। ਤੇ ਆਹ ਵੇਖ ਸਕਦੇ ਜੇ ਕਣਕ ਹੋਈ ਆ, ਨਾਲ ਖਜੂਰਾਂ ਦੇ ਬੂਟੇ ਲੱਗੇ ਆ। ਤੇ ਬਾਕੀ ਹੁਣ ਤੁਹਾਨੂੰ ਬਾਬਾ ਜੀ ਦਾ ਅਮਰੂਦਾਂ ਦਾ ਬਾਗ ਵਾ ਜਿੱਥੇ, ਤੇ ਉੱਥੇ ਲੈ ਕੇ ਚੱਲੇ ਆ। ਉਹ ਸਾਹਮਣੇ ਬੋਰਡ ਲਿਖਿਆ ਬਾਬਾ ਜੀ ਦੇ ਬਾਗ, ਤੇ ਬਾਗਾਂ ਦੇ ਵਿੱਚ ਹੁਣ ਲੈ ਕੇ ਚੱਲੇ ਆ। ਤੇ ਸੇਵਾਦਾਰ ਕਹਿੰਦੇ ਆ ਵੀ ਅਮਰੂਦ ਵਗੈਰਾ ਉੱਥੇ ਲੱਗੇ ਆ, ਤੇ ਨਾਲ ਅਮਰੂਦ ਖਾਂਦੇ ਆ ਤੇ ਨਾਲ ਤੁਹਾਨੂੰ ਬਾਗਾਂ ਦੇ ਦਰਸ਼ਨ ਕਰਾ ਕੇ ਆਉਂਦੇ। ਲਓ ਜੀ, ਇੱਧਰ ਵੇਖੋ ਬਾਗ ਬਾਬਾ ਜੀ ਦਾ ਹੈ, ਤੇ ਅਮਰੂਦ ਲੱਗੇ ਜੇ ਉਦਾਂ। ਤੇ ਆਹ ਕਰੋ ਚੈੱਕ। ਸੋਨੇ ਆਈ ਵਾ ਅਮਰੂਦ, ਆਹ ਅਮਰੂਦ ਆਹ ਤੇ ਪੱਕਿਆ ਵਾ, ਵੇਹਨੇ ਆਣ ਖਾ ਕੇ। ਵੇਖੋ ਬਈ, ਬਾਬਾ ਜੀ ਦੇ ਬਾਗ ਦੇ ਅਮਰੂਦ ਲੱਗੇ ਜੇ ਛਕਣ ਹੈ, ਤੇ ਚੈੱਕ ਕਰਦੇ ਹਨ ਕਿਵੇਂ ਦੇ ਆ। ਬਾਕੀ ਬਾਜ ਜੀ ਕਰਮਾਂ ਭਾਗਾਂ ਵਾਲੇ ਆ, ਗੱਲ ਕਰਦੀ ਆ ਜਿਹੜੇ ਬਾਬਾ ਜੀ ਦੇ ਬਾਗਾਂ ਦੇ ਇੱਥੇ ਪਹੁੰਚੇ ਆ ਜੀ, Kartarpur ਸਾਹਿਬ। ਵਾਹਿਗੁਰੂ।
ਬਹੁਤ ਮਿੱਠਾ ਹੈਗਾ। ਕਾਫੀ ਲੱਗੇ ਯਾਰ ਅਮਰੂਦ, ਹੈਂ? ਬੂਟੇ ਵੇਖ ਲਓ, ਉਦਾਂ ਦੇ ਹੀ ਆ ਸੁੱਕੇ ਸੁੱਕੇ ਜਿਹੇ, ਹੈਂ ਚਾਚਾ ਜੀ? ਜੀ Pakistan ਤੋਂ ਐਂਟਰੀ ਆਪਾਂ ਹੁਣ ਕਰ ਦਿੱਤੀ ਹੈ india ਵੱਲ ਨੂੰ, ਤੇ ਇੱਧਰ ਦੇਖ ਸਕਦੇ ਜੀ ਮੇਨ ਬਾਰਡਰ ਤੇ ਲੱਗੇ ਜੀ ਹੁਣ india 'ਚ ਐਂਟਰ ਕਰਨਾ ਹੈ, ਤੇ ਦਰਸ਼ਨ ਮੇਲੇ ਕਰ ਰਹੇ ਆ ਜੀ। ਲਓ ਵੀ ਸੋਹਣਿਆ, ਚੱਲੇ ਫਿਰ india ਨੂੰ। ਹੋ ਗਈ ਜੀ ਐਂਟਰੀ india ਦੇ ਵਿੱਚ। ਤੇ ਬਾਕੀ ਵੀਡੀਓ ਵੇਖ ਕੇ ਦੱਸਿਓ ਕਿਵੇਂ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ। ਤੇ ਬਾਕੀ ਠੀਕ ਆ ਜੀ, ਮਿਲਦੇ ਹਾਂ ਜਲਦੀ ਨਵੀਂ ਹੋਰ ਕਿਸੇ ਵੀਡੀਓ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।